ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਤੁਸੀਂ ਅਰਦਾਸ ਕਰਕੇ ਤਿੰਨ ਪੱਥਰ ਸੁੱਟ ਦੇਵੋ, ਉਸੇ ਵੇਲੇ ਘਰ ਦੇ ਵਿੱਚ ਸੁੱਖਾਂ ਦਾ ਵਾਸ ਹੋ ਜਾਵੇਗਾ, ਦੁੱਖਾਂ ਦਾ ਨਾਸ ਹੋ ਜਾਵੇਗਾ ਤੇ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਮੇਰਾ ਖੁਦ ਦਾ ਅਜਮਾਇਆ ਹੋਇਆ, ਕਿਹੜੇ ਪੱਥਰ ਹੈ, ਕਿਸ ਤਰੀਕੇ ਨਾਲ ਸੁੱਟਣੇ ਆ, ਕਿਸ ਤਰੀਕੇ ਨਾਲ ਅਰਦਾਸ ਕਰਨੀ ਹੈ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਤੁਹਾਡੇ ਨਾਲ ਇੱਕ ਘਟਨਾ ਸ਼ੇਅਰ ਕਰਦੀ ਹਾਂ, ਉਹਦੇ ਵਿੱਚ ਹੀ ਆਪਾਂ ਨੂੰ ਪਤਾ ਚੱਲ ਜੂ ਵੀ ਆਪਾਂ ਅਰਦਾਸ ਕਿਸ ਤਰੀਕੇ ਨਾਲ ਕਰਨੀ ਹੈ, ਕਿਹੜੇ ਪੱਥਰ ਸੁੱਟਣੇ ਆ, ਕਦੋਂ ਸੁੱਟਣੇ ਆ, ਕਿਵੇਂ ਸੁੱਟਣੇ ਆ, ਹਰ ਇੱਕ ਚੀਜ਼ ਆਪਾਂ ਨੂੰ ਉਹਦੇ ਵਿੱਚੋਂ ਹੀ ਸਾਰੀ ਸਮਝ ਆ ਜੂਗੀ। ਸੋ ਤੁਸੀਂ ਇਸ ਜਿਹੜੀ ਘਟਨਾ ਇਸ ਨੂੰ ਚੰਗੀ ਤਰ੍ਹਾਂ ਸੁਣਨਾ, ਵੀਡੀਓ ਨੂੰ ਸਕਿਪ ਨਾ ਕਰਿਓ। ਇੱਕ ਵੇਲੇ ਦੀ ਗੱਲ ਹੈ, ਇੱਕ ਰਾਜਾ ਸੀਗਾ ਤੇ ਰਾਜਾ ਨਾ ਇੱਕ ਸੰਤ ਮਹਾਂਪੁਰਸ਼ਾਂ ਦੇ ਕੋਲ ਗਿਆ। ਉਹ ਰਾਜਾ ਬਹੁਤ ਦੁਖੀ ਸੀ। ਹੁਣ ਆਪਾਂ ਸੋਚਾਂਗੇ ਵੀ ਦੁਖੀ ਬੰਦਾ ਕਿਸ ਪੱਖੋਂ ਹੁੰਦਾ ਹੈ। ਆਪਣੀ ਨਜ਼ਰ ਦੇ ਵਿੱਚ ਜੋ ਬੰਦਾ ਗਰੀਬ ਹੈ, ਘਰੇ ਹਨਾ ਖਰਚਾ ਪਾਣੀ ਨਹੀਂ ਉਹਦਾ ਪ੍ਰੋਪਰ ਚੱਲਦਾ, ਕਾਰੋਬਾਰ ਨਹੀਂ ਵਧੀਆ ਚੱਲਦਾ, ਆਪਣੇ ਨਜ਼ਰੀਏ ਨਾਲ ਉਹ ਦੁਖੀ ਹੈ। ਪਰ ਰਾਜੇ ਕੋਲੇ ਸਭ ਕੁਝ ਸੀ, ਉਹਦੇ ਕੋਲੇ ਪੈਸਾ, ਧਨ, ਦੌਲਤ, ਹੀਰੇ ਜਵਾਹਰ ਸਭ ਕੁਝ ਸੀ, ਪਰ ਉਹ ਫਿਰ ਵੀ ਦੁਖੀ ਸੀ। ਹੁਣ ਇੱਥੇ ਗੱਲ ਸੋਚਣ ਵਾਲੀ ਹੈ ਵੀ ਉਹ ਫਿਰ ਵੀ ਦੁਖੀ ਕਿਉਂ ਸੀ? ਕਿਉਂਕਿ ਉਹ ਮਨ ਤੋਂ ਦੁਖੀ ਸੀ, ਮਨ ਤੋਂ ਅਸ਼ਾਂਤ ਸੀ। ਉਹਨੂੰ ਹਰ ਟਾਈਮ ਚਿੰਤਾ ਲੱਗੀ ਰਹਿੰਦੀ ਸੀ, ਹਰ ਟਾਈਮ ਮਤਲਬ ਉਹ ਐਂ ਲੱਗਦਾ ਸੀ ਅੰਦਰੋਂ ਵੀ ਕੁਛ ਕਮੀ ਹੈ। ਜਿਵੇਂ ਕਈ ਵਾਰੀ ਆਪਾਂ ਨੂੰ ਮਹਿਸੂਸ ਹੁੰਦੀ ਹੈ ਨਾ, ਅੰਦਰੋਂ ਕੋਈ ਚੀਜ਼ ਖਾ ਰਹੀ ਹੁੰਦੀ ਹੈ, ਜਿਵੇਂ ਐਂ ਲੱਗਦਾ ਹੁੰਦਾ ਕਈ ਵਾਰੀ ਜਿਵੇਂ ਅੰਦਰੋਂ ਕੋਈ ਚੀਜ਼ ਨਾ ਆਪਾਂ ਨੂੰ ਲਗਾਤਾਰ ਖਾ ਰਹੀ ਹੈ, ਕਈ ਵਾਰੀ ਮਹਿਸੂਸ ਹੁੰਦੀ ਹੈ ਨਾ ਆਪਾਂ ਨੂੰ ਇਹ ਚੀਜ਼। ਸੋ ਉਹ ਰਾਜੇ ਨੂੰ ਇਹ ਪ੍ਰੋਬਲਮ ਸੀਗੀ ਤੇ ਉਹ ਰਾਜਾ ਜਿਹੜਾ ਸੀ ਉਹ ਸੰਤ ਮਹਾਂਪੁਰਸ਼ਾਂ ਕੋਲ ਗਿਆ ਤੇ ਜਾ ਕੇ ਉਹਨੇ ਸੰਤ ਮਹਾਂਪੁਰਸ਼ਾਂ ਅੱਗੇ ਹੱਥ ਜੋੜੇ, ਕਿਹਾ ਮਹਾਂਪੁਰਸ਼ੋ ਤੁਸੀਂ ਸਭ ਦੇ ਦੁੱਖ ਤੋੜਦੇ ਹੋ, ਤੁਸੀਂ ਸਭ ਨੂੰ ਜਿਹੜਾ ਖੁਸ਼ੀਆਂ ਦਿੰਦੇ ਹੋ, ਤਾਂ ਫਿਰ ਤੁਸੀਂ ਅੱਜ ਮੈਨੂੰ ਵੀ ਖੁਸ਼ੀ ਦਿਓ। ਤਾਂ ਸੰਤ ਮਹਾਂਪੁਰਸ਼ ਵੀ ਹੈਰਾਨ ਵੀ ਰਾਜੇ ਕੋਲੇ ਕਿਸ ਚੀਜ਼ ਦੀ ਘਾਟ ਹੈ, ਰਾਜੇ ਕੋਲੇ ਤਾਂ ਇੰਨੇ ਵੱਡੇ ਮਹਿਲ ਨੇ, ਇੰਨਾ ਉਹਦੇ ਕੋਲੇ ਧਨ ਦੌਲਤ ਹੈ, ਵੀ ਇਹਨੂੰ ਕਿਸ ਚੀਜ਼ ਦਾ ਦੁੱਖ ਹੈ। ਤਾਂ ਜਿਹੜਾ ਸੰਤ ਮਹਾਂਪੁਰਸ਼ਾਂ ਨੇ ਪੁੱਛਿਆ ਵੀ ਤੈਨੂੰ ਕਿਸ ਚੀਜ਼ ਦਾ ਦੁੱਖ ਹੈ, ਕਿਉਂਕਿ ਅਕਸਰ ਜਿਹੜੇ ਲੋਕ ਆਪਾਂ ਜਾਂਦੇ ਹਾਂ ਸੰਤ ਮਹਾਂਪੁਰਸ਼ਾਂ ਕੋਲੇ ਜਾਂ ਗੁਰੂ ਕੋਲੇ ਵੀ ਜਾਂਦੇ ਹਾਂ ਤਾਂ ਆਪਾਂ ਜ਼ਿਆਦਾਤਰ ਦੁਨਿਆਵੀ ਚੀਜ਼ਾਂ ਮੰਗਣ ਜਾਂਦੇ ਹਾਂ।
ਤਾਂ ਰਾਜੇ ਨੇ ਕਿਹਾ ਵੀ ਮੇਰੇ ਕੋਲੇ ਹੈ ਤਾਂ ਸਭ ਕੁਝ, ਮੇਰੇ ਕੋਲੇ ਧਨ ਦੌਲਤ ਸਭ ਕੁਝ ਹੈ, ਪਰ ਫਿਰ ਵੀ ਮੈਂ ਦੁਖੀ ਹਾਂ, ਮੈਨੂੰ ਸੁਖੀ ਕਰ ਦਿਓ, ਮੈਨੂੰ ਸ਼ਾਂਤ ਕਰ ਦਿਓ। ਮੈਂ ਅੰਦਰੋਂ ਮੈਨੂੰ ਇੱਕ ਐ ਲੱਗ ਰਿਹਾ ਵੀ ਮੇਰੇ ਕੋਲ ਕਿਸੇ ਚੀਜ਼ ਦੀ ਘਾਟ ਆ, ਵੀ ਮੇਰੀ ਉਹ ਕਮੀ ਪੂਰੀ ਕਰ ਦਿਓ ਜਾਂ ਮੈਨੂੰ ਕੋਈ ਰਸਤਾ ਇਦਾਂ ਦਾ ਦਿਖਾ ਦਿਓ। ਤਾਂ ਫਿਰ ਸੰਤ ਮਹਾਂਪੁਰਸ਼ਾਂ ਨੇ ਕਿਹਾ ਕਿ ਮੈਂ ਤਾਂ ਤੈਨੂੰ ਹੁਣੇ ਇਸੇ ਵਕਤ ਸ਼ਾਂਤ ਕਰ ਸਕਦਾ, ਇਸੇ ਵਕਤ ਤੈਨੂੰ ਖੁਸ਼ੀ ਦੇ ਸਕਦਾ, ਇਸੇ ਵਕਤ ਜਿਹੜੀ ਤੇਰੀ ਟੈਨਸ਼ਨ ਹੈ, ਤੇਰਾ ਦੁੱਖ ਆ, ਉਹਨੂੰ ਖਤਮ ਕਰ ਸਕਦਾ। ਤਾਂ ਰਾਜਾ ਵੀ ਹੈਰਾਨ, ਰਾਜਾ ਕਹਿੰਦਾ ਵੀ ਫਿਰ ਕਰੋ ਤੁਸੀਂ ਵੀ ਹੁਣੀ, ਵੀ ਮੈਨੂੰ ਮੈਂ ਬਹੁਤ ਅਸ਼ਾਂਤ ਹਾਂ, ਬਹੁਤ ਜ਼ਿਆਦਾ ਦੁਖੀ ਹਾਂ ਮੈਂ ਮਨ ਤੋਂ। ਤਾਂ ਸੰਤ ਮਹਾਂਪੁਰਸ਼ ਨੇ ਕਿਹਾ ਵੀ ਜਿਹੜੀ ਉਹ ਪਹਾੜੀ ਦਿਖਦੀ ਹੈ ਨਾ, ਕਹਿੰਦੇ ਕੱਲ ਨੂੰ ਆਪਾਂ ਉਸ ਪਹਾੜੀ ਦੇ ਉੱਪਰ ਚੱਲਾਂਗੇ, ਪਹਾੜੀ ਦੇ ਉੱਥੇ ਜਾ ਕੇ ਜਿਹੜੀ ਤੇਰੀ ਇਹ ਦੁਬਿਧਾ ਇਹਦਾ ਉਹਦੇ ਉੱਪਰ ਜਾ ਕੇ ਨਾ ਤੇਰਾ ਸਾਰਾ ਹੱਲ ਹੋ ਜੂ, ਤੇਰੀ ਸਾਰਾ ਦੁੱਖ ਖਤਮ ਹੋ ਜੂ, ਤੈਨੂੰ ਖੁਸ਼ੀਆਂ ਖੁਸ਼ੀਆਂ ਮਿਲ ਜਾਣਗੀਆਂ। ਕਹਿੰਦੇ ਵੀ ਕੱਲ ਸਵੇਰੇ ਤੂੰ ਆ ਜਾਈਂ। ਰਾਜਾ ਚਲੋ ਜੀ ਅਗਲੇ ਦਿਨ ਆਪਦਾ ਤਿਆਰ ਹੋ ਕੇ ਗਿਆ ਤੇ ਰਾਜਾ ਜਦੋਂ ਪਹੁੰਚਿਆ ਤੇ ਜਾ ਕੇ ਉਹਨੇ ਕਿਹਾ ਸੰਤ ਮਹਾਂਪੁਰਸ਼ਾਂ ਨੂੰ ਵੀ ਮਹਾਂਪੁਰਸ਼ੋ, ਤੁਸੀਂ ਕੱਲ ਮੈਨੂੰ ਕਿਹਾ ਸੀਗਾ ਵੀ ਕੱਲ ਨੂੰ ਤੂੰ ਆ ਜਾਈਂ, ਵੀ ਆਪਾਂ ਉਸ ਪਹਾੜੀ ਤੇ ਚੱਲਣਾ, ਤੁਸੀਂ ਮੈਨੂੰ ਅੱਜ ਸੁੱਖ ਦੇਣਾ, ਮੈਨੂੰ ਜਿਹੜਾ ਦੁੱਖ ਆ ਉਹ ਤੁਸੀਂ ਅੱਜ ਖਤਮ ਕਰਨਾ। ਤਾਂ ਜਿਹੜੇ ਸੰਤ ਮਹਾਂਪੁਰਸ਼ ਸੀ ਉਹ ਕਹਿੰਦੇ ਚਲੋ ਠੀਕ ਆ, ਚੱਲਦੇ ਆ। ਤੇ ਸੰਤ ਮਹਾਂਪੁਰਸ਼ ਨਾ ਇੱਕ ਕੱਪੜੇ ਦੇ ਵਿੱਚ ਕੁਝ ਬੰਨੀ ਬੈਠੇ ਸੀ। ਤਾਂ ਕਹਿੰਦੇ ਵੀ ਪਰ ਤੈਨੂੰ ਇਹ ਪੰਡ ਚੱਕਣੀ ਪਵੇਗੀ, ਇਹ ਪੰਡ ਤੈਨੂੰ ਆਪਣੇ ਸਿਰ ਤੇ ਉੱਤੇ ਰੱਖ ਕੇ ਤੈਨੂੰ ਮੇਰੇ ਨਾਲ ਉਹ ਪਹਾੜੀ ਤੇ ਚੜ੍ਹਨਾ ਪਵੇਗਾ, ਚੜ੍ਹ ਲੇਗਾ? ਤਾਂ ਹੁਣ ਰਾਜੇ ਨੂੰ ਚਾਹੀਦਾ ਸੀ ਸੁੱਖ, ਰਾਜੇ ਨੂੰ ਅੰਦਰੋਂ ਉਸ ਚੀਜ਼ ਦੀ, ਜਦੋਂ ਆਪਾਂ ਬਹੁਤ ਅੰਦਰੋਂ ਉਦਾਸ, ਦੁਖੀ, ਇਕੱਲਾਪਣ ਮਹਿਸੂਸ ਕਰਦੇ ਆ ਨਾ, ਤਾਂ ਉਦੋਂ ਆਪਾਂ ਨੂੰ ਇਹ ਹੁੰਦਾ ਵੀ ਕਿਸੇ ਲੋਟ ਸਾਡਾ ਮਨ ਸ਼ਾਂਤ ਹੋ ਜਾਵੇ। ਤਾਂ ਸੰਤ ਮਹਾਂਪੁਰਸ਼ਾਂ ਨੇ ਜਦੋਂ ਇਹ ਕਿਹਾ ਤਾਂ ਰਾਜਾ ਕਹਿੰਦਾ ਹਾਂ ਮੈਂ ਚੱਕ ਲਾਂਗਾ। ਰਾਜੇ ਨੇ ਉਹ ਪੰਡ ਆਪਣੇ ਸਿਰ ਤੇ ਧਰੀ ਔਰ ਚੱਲ ਪਏ। ਜਦੋਂ ਉਹ ਤੁਰਦੇ ਗਏ ਤੇ ਨਾ ਪਹਾੜੀ ਚੜ੍ਹਦੇ ਗਏ, ਹੁਣ ਰਾਜੇ ਦੇ ਸਿਰ ਤੇ ਭਾਰ ਸੀ, ਜਿਹੜਾ ਸੰਤ ਮਹਾਂਪੁਰਸ਼ ਸੀ ਉਹਨਾਂ ਦੇ ਸਿਰ ਤੇ ਭਾਰ ਹੈ ਨਹੀਂ ਸੀ, ਤੇ ਉਹ ਆਸਾਨੀ ਨਾਲ ਚੜ੍ਹ ਗਏ, ਉਹ ਕਾਫੀ ਅੱਗੇ ਨਿਕਲ ਗਏ। ਅੱਗੇ ਜਾ ਕੇ ਜਦੋਂ ਖੜ ਗਏ ਤਾਂ ਉਹਨਾਂ ਨੇ ਪਿੱਛੇ ਦੇਖ ਕੇ ਰਾਜੇ ਨੂੰ ਕਿਹਾ ਵੀ ਐ ਰਾਜਨ, ਕਹਿੰਦੇ ਵੀ ਤੂੰ ਤਾਂ ਪਿੱਛੇ ਰਹਿ ਗਿਆ ਤੇ ਵੀ ਤੂੰ ਬਹੁਤ ਹੌਲੀ ਚੱਲਦਾ, ਛੇਤੀ ਚੱਲ। ਤਾਂ ਰਾਜੇ ਨੇ ਮੁਸਕਰਾ ਕੇ ਕਿਹਾ, ਕਹਿੰਦਾ ਮਹਾਂਪੁਰਸ਼ੋ ਤੁਹਾਡੇ ਸਿਰ ਤੇ ਭਾਰ ਨਹੀਂ ਹੈ, ਮੇਰੇ ਸਿਰ ਤੇ ਭਾਰ ਹੈ, ਇਸ ਕਰਕੇ ਮੈਂ ਜਿਹੜਾ ਨਹੀਂ ਚੱਲ ਪਾ ਰਿਹਾ। ਤਾਂ ਸੰਤ ਮਹਾਂਪੁਰਸ਼ ਨੇ ਸੋਚਿਆ, ਕਹਿੰਦੇ ਚੱਲ ਤੇਰਾ ਥੋੜਾ ਜਿਹਾ ਭਾਰ ਘਟਾ ਦਿੰਨੇ ਆ। ਤੇ ਰਾਜੇ ਨੇ ਥੱਲੇ ਉਹ ਜਿਹੜੀ ਪੰਡ ਉਤਾਰੀ ਮਹਾਂਪੁਰਸ਼ਾਂ ਨੇ, ਉਹਦੇ ਵਿੱਚੋਂ ਉਹਦੇ ਵਿੱਚ ਸੀਗੇ ਤਿੰਨ ਪੱਥਰ। ਰਾਮ ਜਿਹੜਾ ਮਹਾਂਪੁਰਸ਼ ਸੀ ਉਹਨਾਂ ਨੇ ਇੱਕ ਪੱਥਰ ਕੱਢ ਕੇ ਸੁੱਟ ਦਿੱਤਾ, ਠੀਕ ਆ, ਦੋ ਪੱਥਰ ਰਹਿ ਗਏ। ਕਹਿੰਦੇ ਹੁਣ ਚੱਲ ਇਹਨੂੰ ਚੱਕ ਲਾ। ਚੱਕ ਕੇ ਜਦੋਂ ਸਿਰ ਤੇ ਧਰ ਕੇ ਤੁਰ ਪਿਆ, ਥੋੜੀ ਦੇਰ ਬਾਅਦ ਫੇਰ ਜਾ ਕੇ ਜਿਹੜੀ ਸੰਤ ਮਹਾਂਪੁਰਸ਼ ਹੈ ਤੇ ਉਹ ਅੱਗੇ ਨਿਕਲ ਗਏ ਤੇ ਜਿਹੜਾ ਰਾਜਨ ਸੀ ਉਹ ਪਿੱਛੇ ਰਹਿ ਗਿਆ। ਤੇ ਫਿਰ ਮਹਾਂਪੁਰਸ਼ਾਂ ਨੇ ਕਿਹਾ, ਕਹਿੰਦੇ ਵੀ ਤੂੰ ਛੇਤੀ ਚੱਲ ਵੀ ਆਪਾਂ ਉੱਪਰ ਵੀ ਪਹੁੰਚਣਾ। ਚੱਲ ਐਂ ਕਹਿ ਕੇ ਸੰਤ ਮਹਾਂਪੁਰਸ਼ ਚੱਲ ਪਏ। ਜਦੋਂ ਥੋੜੀ ਦੂਰ ਹੋਰ ਗਏ, ਸੰਤ ਮਹਾਂਪੁਰਸ਼ ਨੇ ਦੇਖਿਆ ਵੀ ਉਹ ਤਾਂ ਹੋਰ ਪਿੱਛੇ ਰਹਿ ਗਿਆ ਰਾਜਨ ਤਾਂ। ਫਿਰ ਸੰਤ ਮਹਾਂਪੁਰਸ਼ਾਂ ਨੇ ਕਿਹਾ ਵੀ ਤੂੰ ਤਾਂ ਬਿਲਕੁਲ ਹੀ ਥੱਕਿਆ ਹੋਇਆ, ਬਿਲਕੁਲ ਹੌਲੀ ਚੱਲਦਾ ਹੈ, ਛੇਤੀ ਛੇਤੀ ਚੱਲ।
ਤੇ ਰਾਜੇ ਨੇ ਕਿਹਾ, ਕਹਿੰਦਾ ਰਾਜਨ ਨੇ ਕਿਹਾ, ਮਹਾਂਪੁਰਸ਼ ਜੀ, ਕਹਿੰਦਾ ਚਾਹੇ ਤੁਸੀਂ ਥੋੜ੍ਹਾ ਜਿਹਾ ਭਾਰ ਘਟਾਈ ਦਿੱਤਾ, ਪਰ ਹਾਲੇ ਵੀ ਮੇਰੇ ਸਿਰ ਤੇ ਭਾਰ ਹੈਗਾ, ਪਰ ਤੁਹਾਡੇ ਸਿਰ ਤੇ ਭਾਰ ਨਹੀਂ ਆ, ਇਸੇ ਕਰਕੇ ਤੁਸੀਂ ਅੱਗੇ ਨਿਕਲ ਗਏ ਹੋ। ਤਾਂ ਮਹਾਂਪੁਰਸ਼ਾਂ ਨੇ ਕਿਹਾ, ਕਹਿੰਦੇ ਚੱਲ ਤੇਰਾ ਹੋਰ ਆਪਾਂ ਕੰਮ ਘਟਾ ਦਿੰਦੇ ਹਾਂ, ਹੋਰ ਆਪਾਂ ਭਾਰ ਘਟਾ ਦਿੰਦੇ ਹਾਂ। ਉਹਨਾਂ ਨੇ ਪੰਡ ਥੱਲੇ ਉਤਾਰੀ, ਉਹਦੇ ਵਿੱਚ ਸੀ ਦੋ ਪੱਥਰ ਰਹਿ ਗਏ, ਇੱਕ ਪੱਥਰ ਸੁੱਟਤਾ ਸੀ, ਜਿਹੜਾ ਦੋ ਸੀ ਉਹਦੇ ਵਿੱਚੋਂ ਵੀ ਇੱਕ ਪੱਥਰ ਮਹਾਂਪੁਰਸ਼ਾਂ ਨੇ ਸੁੱਟ ਦਿੱਤਾ, ਇੱਕ ਰਹਿ ਗਿਆ। ਹੁਣ ਉਹ ਇੱਕ ਚੱਕ ਕੇ ਜਿਹੜਾ ਹੈਗਾ ਉਹ ਤੁਰ ਪਏ। ਚਲੋ ਪਹਿਲਾਂ ਨਾਲੋਂ ਰਾਜੇ ਦੀ ਸਪੀਡ ਵਧੀ ਤੇ ਮਹਾਂਪੁਰਸ਼ਾਂ ਦੀ ਸਪੀਡ ਹੋਰ ਜ਼ਿਆਦਾ ਤੇਜ਼ ਹੋ ਗਈ, ਉਹ ਹੋਰ ਜ਼ਿਆਦਾ ਕਾਹਲੀ ਕਾਹਲੀ ਪਹਾੜ ਦੇ ਉੱਪਰ ਚੜ੍ਹਦੇ ਗਏ। ਤੇ ਜਦੋਂ ਕਾਫੀ ਅੱਗੇ ਨਿਕਲ ਗਏ, ਜਦੋਂ ਪਹਾੜੀ ਦੇ ਉੱਪਰ ਪਹੁੰਚਣ ਵਾਲੇ ਸੀ, ਤਾਂ ਮਹਾਂਪੁਰਸ਼ਾਂ ਨੇ ਕਿਹਾ ਛੇਤੀ ਕਰ ਵੀ ਤੂੰ ਤਾਂ ਬਹੁਤ ਜ਼ਿਆਦਾ ਵੀ ਆਪਾਂ ਕਹਿੰਦੇ ਆ ਵੀ ਹੌਲਾ ਹੈ ਜਾਂ ਵੀ ਬਹੁਤ ਹੌਲੀ ਚੱਲਦਾ ਤੇ ਢਿੱਲਾ ਹੈ ਕੰਮ ਦੇ ਵਿੱਚ। ਤੇ ਰਾਜੇ ਨੇ ਫਿਰ ਕਿਹਾ, ਕਹਿੰਦਾ ਮਹਾਂਪੁਰਸ਼ ਜੀ, ਚਾਹੇ ਮੇਰੇ ਸਿਰ ਤੇ ਹੁਣ ਅੱਗੇ ਨਾਲੋਂ ਘੱਟ ਭਾਰ ਆ, ਭਾਰ ਪਰ ਹਲੇ ਵੀ ਹੈਗਾ, ਤੇ ਮੈਂ ਪਹਿਲਾਂ ਕਾਫੀ ਭਾਰ ਚੱਕ ਕੇ ਤੁਰਿਆ ਵੀ ਐਸੇ ਕਰਕੇ ਮੈਂ ਥੱਕ ਗਿਆ। ਤੇ ਮਹਾਂਪੁਰਸ਼ਾਂ ਨੇ ਕਿਹਾ, ਕਹਿੰਦੇ ਚੱਲ ਤੇਰਾ ਹੁਣ ਇਹ ਭਾਰ ਵੀ ਲਾਹ ਦਿੰਦੇ ਆ। ਜਿਹੜਾ ਤੀਸਰਾ ਪੱਥਰ ਸੀ, ਮਹਾਂਪੁਰਸ਼ਾਂ ਨੇ ਉਹ ਤੀਸਰਾ ਪੱਥਰ ਵੀ ਉੱਥੇ ਸੁੱਟ ਦਿੱਤਾ। ਤੇ ਫਿਰ ਰਾਜੇ ਨੂੰ ਕਿਹਾ ਵੀ ਚੱਲ ਆਪਾਂ ਹੁਣ ਫਟਾਫਟ ਜਿਹੜਾ ਹੈਗਾ ਆਪਾਂ ਉੱਪਰ ਚੜ੍ਹਨਾ। ਤੇ ਫਿਰ ਉਹ ਦੇਖੋ ਪੂਰੀ ਸਪੀਡ ਦੇ ਨਾਲ ਜਿਹੜਾ ਹੈਗਾ ਰਾਜਾ ਵੀ ਉੱਪਰ ਚੜ੍ਹ ਗਏ। ਜਦੋਂ ਉੱਪਰ ਚੜ੍ਹੇ ਤਾਂ ਰਾਜਨ ਨੇ ਮਹਾਂਪੁਰਸ਼ਾਂ ਨੂੰ ਪੁੱਛਿਆ, ਕਹਿੰਦੇ ਮਹਾਂਪੁਰਸ਼ ਦੱਸੋ, ਤੁਸੀਂ ਕਿਹਾ ਸੀ ਵੀ ਮੇਰੇ ਦੁੱਖਾਂ ਦਾ ਤੁਸੀਂ ਹੱਲ ਕਰੋਗੇ ਤੇ ਮੇਰੀਆਂ ਜਿਹੜੀਆਂ ਚਿੰਤਾਵਾਂ ਉਹਨਾਂ ਤੁਸੀਂ ਖਤਮ ਕਰੋਗੇ। ਤੇ ਜਿਹੜਾ ਮਹਾਂਪੁਰਸ਼ ਸੀ ਨਾ, ਉਹ ਮੁਸਕਰਾ ਕੇ ਬੋਲੇ, ਕਹਿੰਦੇ ਇਹੀ ਤਾਂ ਜਿਹੜਾ ਹੈਗਾ ਤੇਰੀ ਖੁਸ਼ੀ ਦਾ ਹੱਲ ਹੈ, ਤੇਰੇ ਦੁੱਖ ਨੂੰ ਖਤਮ ਕਰਨ ਦਾ ਇਹੀ ਤਾਂ ਇੱਕ ਰਸਤਾ ਹੈ। ਤੂੰ ਸਮਝਿਆ ਨਹੀਂ, ਤੂੰ ਆਪਣਾ ਭਾਰ ਹੀ ਤਾਂ ਲਾਹ ਰਿਹਾ ਸੀ, ਤੂੰ ਆਪਣੀਆਂ ਚਿੰਤਾਵਾਂ ਨੂੰ ਤਾਂ ਖਤਮ ਕਰ ਰਿਹਾ ਸੀ, ਤੂੰ ਆਪਣੇ ਦੁੱਖਾਂ ਦਾ ਨਾਸ ਕਰ ਰਿਹਾ ਸੀ। ਤੇ ਰਾਜੇ ਨੂੰ ਹਲੇ ਵੀ ਨਹੀਂ ਸਮਝ ਆਇਆ। ਰਾਜਾ ਕਹਿੰਦਾ ਵੀ ਮੈਂ ਤੁਹਾਡੀ ਗੱਲ ਨਹੀਂ ਸਮਝਿਆ। ਮਹਾਂਪੁਰਸ਼ ਕਹਿੰਦੇ ਜਿਹੜਾ ਪਹਿਲਾ ਪੱਥਰ ਆਪਾਂ ਸੁੱਟਿਆ ਸੀ ਉਹ ਸੀ ਲੋਕ ਲਾਜ। ਕਹਿੰਦੇ ਜੇ ਤੂੰ ਲੋਕ ਲਾਜ ਦੀ ਚਿੰਤਾ ਛੱਡ ਦਵੇਂ ਨਾ ਵੀ ਲੋਕ ਕੀ ਕਹਿਣਗੇ, ਲੋਕ ਆ ਜੇ ਮੈਂ ਆਹ ਕਰੂੰਗਾ ਤਾਂ ਲੋਕ ਆਹ ਕਹਿਣਗੇ, ਮੈਂ ਆਹ ਕਰੂੰਗਾ ਤਾਂ ਲੋਕ ਆਹ ਕਹਿਣਗੇ। ਦੇਖੋ ਜੇ ਆਪਾਂ ਅਸਲੀ ਜ਼ਿੰਦਗੀ ਦੇ ਵਿੱਚ ਲੋਕਾਂ ਨੂੰ ਖੁਸ਼ ਕਰਨ ਲੱਗ ਜਾਵਾਂਗੇ ਨਾ, ਤਾਂ ਅਸੀਂ ਆਪਣੀਆਂ ਖੁਸ਼ੀਆਂ ਨੂੰ ਭੁੱਲ ਜਾਵਾਂਗੇ। ਕਦੇ ਵੀ ਕੋਈ ਵੀ ਇਨਸਾਨ ਪੂਰੀ ਦੁਨੀਆ ਨੂੰ ਖੁਸ਼ ਨਹੀਂ ਕਰ ਸਕਦਾ। ਤੁਸੀਂ ਕੁਝ ਲੋਕਾਂ ਨੂੰ ਖੁਸ਼ ਕਰ ਲਓਗੇ, ਕੁਝ ਉਦਾਸ ਹੋ ਜਾਣਗੇ। ਤੇ ਜੇ ਆਪਾਂ ਉਹਨਾਂ ਨੂੰ ਹੀ ਖੁਸ਼ ਕਰਨ 'ਚ ਲੱਗੇ ਰਹਾਂਗੇ ਤਾਂ ਜ਼ਿੰਦਗੀ ਵਿੱਚ ਕਦੇ ਵੀ ਅਸੀਂ ਆਪ ਆਪਣੇ ਲਈ ਕੁਝ ਨਹੀਂ ਕਰ ਪਾਵਾਂਗੇ, ਆਪਣੇ ਆਪ ਨੂੰ ਕਦੇ ਖੁਸ਼ ਨਹੀਂ ਰੱਖ ਪਾਵਾਂਗੇ। ਸੋ ਹਮੇਸ਼ਾ ਕੋਸ਼ਿਸ਼ ਕਰੋ, ਹਾਂ ਆਪਾਂ ਨੂੰ ਇਹ ਜ਼ਰੂਰ ਪਤਾ ਹੋਣਾ ਚਾਹੀਦਾ ਵੀ ਜੋ ਆਪਾਂ ਕਰ ਰਹੇ ਹਾਂ ਉਹ ਸਹੀ ਹੈ, ਗਲਤ ਨਹੀਂ ਹੈ। ਤੇ ਜੇ ਆਪਾਂ ਦੂਜਿਆਂ ਨੂੰ ਖੁਸ਼ ਕਰਨ ਦੀ ਬਜਾਏ ਆਪਣੀ ਖੁਸ਼ੀ ਬਾਰੇ ਸੋਚੀਏ ਤਾਂ ਅਸੀਂ ਜ਼ਿੰਦਗੀ ਦੇ ਵਿੱਚ ਉਦਾਸ ਰਹਿਣ ਦੀ ਬਜਾਏ ਖੁਸ਼ ਰਹਿ ਸਕਦੇ ਹਾਂ। ਤਾਂ ਇੱਥੇ ਮੈਂ ਇੱਕ ਚੀਜ਼ ਤੁਹਾਡੇ ਨਾਲ ਮੈਂ ਵੀ ਆਪਣੀ ਇੱਕ ਲਾਈਫ ਦਾ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੂੰਗੀ। ਜਦੋਂ ਸਾਨੂੰ ਆਹ ਕਮਰੇ ਪਾ ਕੇ ਦਿੱਤੇ ਗਏ ਸੀ, ਉਸ ਟਾਈਮ ਕੁਝ ਲੋਕਾਂ ਦਾ ਇਹ ਕਹਿਣਾ ਸੀ, ਇਹ ਕੋਈ ਘਰ ਹੈ, ਇਹ ਤਾਂ ਤੁਹਾਨੂੰ ਸੂਰਾਂ ਦਾ ਖੁੱਡਾ ਪਾ ਕੇ ਦੇ ਦਿੱਤਾ। ਕੁਝ ਲੋਕਾਂ ਦਾ ਇਹ ਕਹਿਣਾ ਸੀ। ਪਰ ਮੇਰੇ ਚਿਹਰੇ ਤੇ ਨਾ ਮੈਂ ਕਦੇ ਉਹਨਾਂ ਨੂੰ ਪਲਟ ਕੇ ਨਹੀਂ ਕਿਹਾ ਵੀ ਇਹ ਸੂਰਾਂ ਦਾ, ਜਾਂ ਕਈ ਵਾਰੀ ਕੰਨੀਂ ਗੱਲ ਪੈ ਜਾਂਦੀ ਸੀ ਜਦੋਂ ਕੋਈ ਕਹਿ ਰਿਹਾ ਹੁੰਦਾ ਸੀ ਨਾ, ਤਾਂ ਕਦੇ ਮੈਂ ਪਲਟ ਕੇ ਉਹਨਾਂ ਨੂੰ ਇਹ ਨਹੀਂ ਕਿਹਾ ਵੀ ਇਹ ਸੂਰਾਂ ਦਾ ਖੁੱਡਾ ਤੁਸੀਂ ਕਿਉਂ ਕਹਿੰਦੇ ਹੋ, ਕਿਉਂਕਿ ਮੈਨੂੰ ਇਹ ਪਤਾ ਸੀ ਵੀ ਇਸ ਘਰ ਦੇ ਵਿੱਚ ਉਹ ਹੈ ਜੋ ਬਾਕੀ ਵੱਡੇ ਵੱਡੇ ਘਰਾਂ ਦੇ ਵਿੱਚ ਵੀ ਨਹੀਂ ਆ। ਹੁਣ ਤੁਸੀਂ ਸੋਚੋਗੇ ਵੀ ਕੀ ਚੀਜ਼ ਹੈ। ਇਸ ਘਰ ਦੇ ਵਿੱਚ ਸਕੂਨ ਹੈ, ਗੁਰੂ ਸਾਹਿਬ ਜੀ ਮਹਾਰਾਜ ਜੀ ਵਿਰਾਜਮਾਨ ਨੇ, ਹਰ ਵੇਲੇ ਗੁਰੂ ਸਾਹਿਬ ਜੀ ਸੇਵਾ ਲੈਂਦੇ ਨੇ ਬਾਣੀ ਦੀ। ਤੇ ਪਰਮਾਤਮਾ ਨੇ ਸਾਨੂੰ ਸਭ ਤੋਂ ਵੱਡੀ ਚੀਜ਼ ਜਿਹੜੀ ਬਖਸ਼ੀ ਹੈ, ਜਿਹੜੀ ਪਹਿਲਾਂ ਨਹੀਂ ਸੀ, ਜਾਂ ਆਪਾਂ ਕਹਿ ਸਕਦੇ ਉਹਦੀ ਪਹਿਲਾਂ ਬਹੁਤ ਘਾਟ ਸੀ ਸਾਡੀ ਜ਼ਿੰਦਗੀ ਦੇ ਵਿੱਚ, ਉਹ ਹੈ ਸ਼ਾਂਤੀ, ਸਬਰ। ਗੁਰੂ ਸਾਹਿਬ ਨੇ ਸਭ ਤੋਂ ਵੱਡੀ ਚੀਜ਼ ਸਾਨੂੰ ਸਬਰ ਬਖਸ਼ੀ। ਤੇ ਦੇਖੋ, ਜਾਣਾ ਤਾਂ ਇਹ ਵੀ ਨਾਲ ਨਹੀਂ, ਜਾਣੇ ਮਹਿਲ ਵੀ ਨਾਲ ਨਹੀਂ, ਹਨਾ, ਜਾਣਾ ਤਾਂ ਸਾਡੇ ਕਰਮ ਨੇ ਜੋ ਆਪਾਂ ਕਮਾਉਣੇ ਆ। ਸੋ ਮੈਂ ਕਦੇ ਉਹਨਾਂ ਨੂੰ ਉਹਨਾਂ ਦੀ ਗੱਲ ਦਾ ਪਲਟ ਕੇ ਜਵਾਬ ਨਹੀਂ। ਤਾਂ ਜੇ ਹੁਣ ਮੈਂ ਇਹ ਸੋਚਦੀ ਵੀ ਲੋਕ ਤਾਂ ਇਹ ਕਹਿੰਦੇ ਆ ਵੀ ਤੁਹਾਡਾ ਘਰ ਏਦਾਂ, ਲੇਕਿਨ ਮੇਰਾ ਘਰ, ਜੇ ਮੈਂ ਕਹਾਂ ਵੀ ਸਾਡਾ ਘਰ ਸਾਡੇ ਲਈ ਕੀ ਆ, ਉਹ ਮੈਨੂੰ ਪਤਾ, ਕਿਉਂਕਿ ਇਸ ਘਰ ਦੇ ਵਿੱਚ ਗੁਰੂ ਸਾਹਿਬ ਜੀ ਦਾ ਪਹਿਰਾ, ਗੁਰੂ ਸਾਹਿਬ ਜੀ ਹਰ ਟਾਈਮ ਸੇਵਾ ਲੈਂਦੇ ਨੇ, ਪਰਮਾਤਮਾ ਜੀ ਹਰ ਟਾਈਮ ਸਿਮਰਨ ਕਰਵਾਉਂਦੇ ਨੇ। ਤੇ ਜਿਹੜੇ ਵੱਡੇ ਵੱਡੇ ਮਹਿਲ ਨੇ ਉਹਨਾਂ ਘਰਾਂ ਦੇ ਵਿੱਚ ਵੀ ਸਿਮਰਨ ਕਈ ਵਾਰ ਨਹੀਂ ਹੁੰਦਾ, ਕਈ ਵਾਰੀ ਬਾਣੀ ਉਹਨਾਂ ਘਰਾਂ ਵਿੱਚ ਵੀ ਨਹੀਂ ਜਪੀ ਜਾਂਦੀ, ਉਹਨਾਂ ਘਰਾਂ ਦੇ ਵਿੱਚ ਵੀ ਨਸ਼ੇ ਦਾ ਪਹਿਰਾ, ਉਹਨਾਂ ਘਰਾਂ ਵਿੱਚ ਵੀ ਲੋਕ ਬਹੁਤ ਦੁਖੀ ਨੇ। ਪਰ ਇਸ ਘਰ ਦੇ ਵਿੱਚ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਖੁਸ਼ ਹੋ ਕੇ ਸੌਂਦੇ ਹਾਂ ਤੇ ਖੁਸ਼ ਹੋ ਕੇ ਉੱਠਦੇ ਹਾਂ। ਹਾਂ, ਥੋੜ੍ਹੀ ਬਹੁਤ ਤੂੰ ਤੂੰ ਮੈਂ ਤਾਂ ਹਰ ਇੱਕ ਘਰ ਦੇ ਵਿੱਚ ਹੁੰਦੀ ਹੈ, ਨਹੀਂ ਆਪਾਂ ਕਹਾਂਗੇ ਕਿ ਜਿੱਥੇ ਪਿਆਰ ਹੁੰਦਾ ਉੱਥੇ ਤੂੰ ਤੂੰ ਮੈਂ ਮੈਂ ਵੀ ਹੁੰਦੀ ਹੈ। ਪਰ ਜੇ ਆਪਾਂ ਕਹੀਏ ਵੀ ਹਾਂ ਉਸ ਲੈਵਲ ਤੱਕ ਵੀ ਜਿਵੇਂ ਲੋਕਾਂ ਨੂੰ ਚਿੰਤਾ ਹੁੰਦੀ ਹੈ, ਨਹੀਂ, ਸਾਨੂੰ ਉੱਦਾਂ ਦੀ ਕੋਈ ਚਿੰਤਾ ਨਹੀਂ, ਉੱਦਾਂ ਦੀ ਕੋਈ ਟੈਨਸ਼ਨ ਨਹੀਂ। ਜੇ ਕਦੇ ਕੋਈ ਮੁਸ਼ਕਲ ਵੀ ਆਉਂਦੀ ਹੈ ਨਾ, ਤਾਂ ਐਂਡ ਤੇ ਆ ਕੇ ਚਾਹੇ ਸਾਰਾ ਮਹੀਨਾ ਗੁਰੂ ਸਾਹਿਬ ਪ੍ਰੀਖਿਆ ਲੈ ਲੈਣ ਕਿ ਐਂਡ ਤੇ ਆ ਕੇ ਜਦੋਂ ਕੰਮ ਹੋਣਾ ਹੁੰਦਾ ਤਾਂ ਦੋ ਦਿਨਾਂ ਵਿੱਚ ਹੀ ਗੁਰੂ ਸਾਹਿਬ ਕਿਰਪਾ ਕਰਕੇ ਉਹ ਕੰਮ ਕਰ ਦਿੰਦੇ ਨੇ। ਹਮੇਸ਼ਾ ਗੁਰੂ ਸਾਹਿਬ ਤੇ ਇੰਨਾ ਯਕੀਨ ਆ ਵੀ ਪਰਮਾਤਮਾ ਨੇ ਕਰਨਾ ਹੈ, ਇੱਥੋਂ ਤੱਕ ਉਹ ਲੈ ਕੇ ਆਏ, ਅੱਗੇ ਵੀ ਉਹ ਲੈ ਕੇ ਜਾਣਗੇ। ਸੋ ਵਿਸ਼ਵਾਸ ਰੱਖਿਆ ਕਰੋ ਪਰਮਾਤਮਾ ਤੇ, ਲੋਕਾਂ ਦੀ ਪਰਵਾਹ ਨਾ ਕਰਿਆ ਕਰੋ, ਚਿੰਤਾ ਨਾ ਕਰਿਆ ਕਰੋ। ਦੂਸਰੀ ਜਿਹੜੀ ਚੀਜ਼ ਜਿਹੜੀ ਮੈਂ ਹੁਣ ਬੋਲ ਦਿੱਤੀ, ਦੂਜਾ ਪੱਥਰ ਉਸੇ ਚੀਜ਼ ਦਾ ਸੀ। ਸੰਤ ਮਹਾਂਪੁਰਸ਼ ਕਹਿੰਦੇ ਦੂਸਰਾ ਪੱਥਰ ਹੈ ਚਿੰਤਾ ਦਾ, ਜਿਹੜੇ ਤੂੰ ਕਰਦਾ ਵੀ ਆਹ ਨਹੀਂ ਹੋਊਗਾ ਤਾਂ ਕਿਵੇਂ ਹੋਊਗਾ। ਮਹਾਂਪੁਰਸ਼ ਕਹਿੰਦੇ ਸਭ ਕਰਨ ਕਰਾਵਣ ਹਾਰ ਉਹ ਆਪ ਹੈ। ਕਹਿੰਦੇ ਉਹਨੇ ਹਰ ਇੱਕ ਚੀਜ਼ ਆਪਣੇ ਹਿਸਾਬ ਨਾਲ ਆਪਣੇ ਟਾਈਮ ਤੇ ਕਰ ਦੇਣੀ ਹੈ। ਉਹਨੇ ਹਰ ਇੱਕ ਨੂੰ ਰੋਟੀ ਦੇਣੀ ਆ, ਉਹਨੂੰ ਹਰ ਇੱਕ ਦੇ ਕੰਮ ਦੀ ਚਿੰਤਾ, ਉਹਨੂੰ ਹਰ ਇੱਕ ਦੇ ਸੁੱਖ ਦੀ ਚਿੰਤਾ, ਉਹਨੂੰ ਹਰ ਇੱਕ ਦੇ ਪਰਿਵਾਰ ਦੀ ਚਿੰਤਾ, ਕਿਉਂਕਿ ਪੂਰੀ ਦੁਨੀਆ ਨੂੰ ਚਲਾਉਣ ਵਾਲਾ ਉਹ ਹੈ। ਮਹਾਂਪੁਰਸ਼ਾਂ ਨੇ ਰਾਜੇ ਨੂੰ ਕਿਹਾ, ਕਹਿੰਦੇ ਤੂੰ ਜਿੰਨੀ ਮਰਜ਼ੀ ਚਿੰਤਾ ਕਰ ਲੈ, ਠੀਕ ਹੈ, ਤੇਰੇ ਚਿੰਤਾ ਕਰਨ ਨਾਲ ਉਹ ਚੀਜ਼ ਨਹੀਂ ਹੋਣੀ, ਹੋਣੀ ਉਹ ਗੁਰੂ ਸਾਹਿਬ ਦੇ ਕਹਿਣ ਨਾਲ ਆ, ਗੁਰੂ ਸਾਹਿਬ ਦੇ ਕਿਰਪਾ ਦੇ ਨਾਲ ਹੋਣੀ ਹੈ, ਉਹ ਛੱਡ ਦੇ। ਤੀਸਰੀ ਚੀਜ਼ ਆ ਜਿਹੜੀ ਹੈਗੀ ਆ, ਮਹਾਂਪੁਰਸ਼ਾਂ ਨੇ ਕਿਹਾ ਹੰਕਾਰ। ਕਈ ਵਾਰੀ ਅਸੀਂ ਨਾ ਆਪਾਂ ਕੀ ਕਰਦੇ ਆ ਵੀ ਮੈਂ ਤਾਂ ਜੀ ਮਹਿਲਾਂ ਦਾ ਮਾਲਕ ਆ, ਮੈਂ ਤਾਂ ਬਹੁਤ ਵੱਡੀ ਕੋਠੀ ਦਾ ਮਾਲਕ ਆ, ਮੈਂ ਤਾਂ ਜ਼ਮੀਨਾਂ ਦਾ ਮਾਲਕ ਆ, ਮੇਰੀਆਂ ਜ਼ਮੀਨਾਂ ਨੇ। ਆਪਾਂ ਉਹ ਮੇਰੀ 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 ਦੇ ਵਿੱਚ ਫਿਰਦੇ ਰਹਿੰਦੇ ਆ। ਨਾ ਤਾਂ ਦੇਖੋ ਮਹਿਲਾਂ ਨੇ ਨਾਲ ਜਾਣਾ, ਨਾ ਕੁੱਲੀ ਨੇ ਨਾਲ ਜਾਣਾ, ਜਾਣਾ ਹੈ ਕਰਮਾਂ ਨੇ, ਠੀਕ ਹੈ। ਜਿਹੜਾ ਸਾਡੀ ਜ਼ਿੰਦਗੀ ਵਿੱਚ ਸੁੱਖ ਦੁੱਖ ਆਉਣਾ ਉਹ ਸਾਡੇ ਕਰਮਾਂ ਦੇ ਨਾਲ ਆਉਣਾ।
ਜੇ ਆਪਾਂ ਪਿੱਛੇ ਜੋ ਹੋ ਚੁੱਕਿਆ ਉਹਦੀ ਬਜਾਏ ਜੋ ਹੁਣ ਆਪਾਂ ਪ੍ਰੈਜ਼ੈਂਟ ਹੈ ਜਾਂ ਆਉਣ ਵਾਲਾ ਫਿਊਚਰ ਹੈ, ਅਗਰ ਆਪਾਂ ਉਸ ਨੂੰ ਸਹੀ ਬਣਾ ਲਈਏ ਤਾਂ ਸਾਡਾ ਲੋਕ ਤੇ ਪਰਲੋਕ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਦੋਨੋਂ ਸੁਧਰ ਸਕਦੇ ਨੇ। ਹਲੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਹਲੇ ਵੀ ਆਪਾਂ ਬਹੁਤ ਕੁਝ ਸੰਭਾਲ ਸਕਦੇ ਹਾਂ, ਹਲੇ ਵੀ ਆਪਾਂ ਆਪਣੇ ਆਪ ਨੂੰ ਸਹੀ ਰਸਤੇ ਤੇ ਲਿਆ ਸਕਦੇ ਹਾਂ। ਹੰਕਾਰ ਨਾ ਕਰੀਏ, ਕਿਉਂਕਿ ਗੁਰੂ ਸਾਹਿਬ ਜੀ ਦੇ ਵਚਨ ਨੇ ਵੀ ਇੱਕ ਇਨਸਾਨ ਦੇ ਅੰਤ ਦੀ ਨਿਸ਼ਾਨੀ ਹੰਕਾਰ ਹੁੰਦਾ ਹੈ। ਜਦੋਂ ਕੋਈ ਬੰਦਾ ਬਹੁਤ ਹੰਕਾਰ ਤੇ ਹੁੰਦਾ ਨਾ, ਜਿਹੜਾ ਬਸ ਹਰ ਟਾਈਮ ਮੈਂ ਮੈਂ ਮੈਂ, ਮੇਰਾ ਘਰ, ਮੇਰੀ ਜ਼ਮੀਨ, ਮੇਰੇ ਪੈਸੇ, ਮੇਰਾ, ਜਦੋਂ ਉਹ ਇਹ ਕਰਦਾ ਨਾ, ਤਾਂ ਕਈ ਵਾਰੀ ਕੋਈ ਇਨਸਾਨ ਕਈ ਵਾਰੀ ਕਹਿ ਦਿੰਦਾ ਇਹ ਇੰਨਾ ਜ਼ਿਆਦਾ ਹੰਕਾਰ 'ਚ ਹੈ, ਹੁਣ ਇਹਦਾ ਅੰਤ ਆ ਚੁੱਕਿਆ, ਕਿਉਂਕਿ ਉਹ ਨਿਸ਼ਾਨੀ ਹੁੰਦੀ ਹੈ ਇੱਕ ਬੰਦੇ ਦੇ ਖਤਮ ਹੋਣ ਦੀ। ਉਸ ਬੰਦੇ ਦੇ, ਆਪਾਂ ਇਹ ਨਹੀਂ ਕਹਿੰਦੇ ਵੀ ਸਰੀਰਕ ਤੌਰ ਤੇ ਖਤਮ ਹੋਣ ਦੀ, ਉਸ ਬੰਦੇ ਦੇ ਵਜੂਦ ਦਾ ਵੀ ਖਤਮ ਹੋਣਾ ਨਿਸ਼ਾਨੀ ਹੁੰਦੀ ਉਸ ਚੀਜ਼ ਦੀ। ਸੋ ਜਿਹੜੀ ਇਹ ਵੀਡੀਓ, ਉਮੀਦ ਆ ਮੈਨੂੰ ਵੀ ਤੁਹਾਨੂੰ ਚੰਗੀ ਲੱਗੀ ਹੋਣੀ ਆ, ਜਿਹੜੀਆਂ ਗੱਲਾਂ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ ਤੁਹਾਨੂੰ, ਉਹ ਤੁਹਾਨੂੰ ਸਮਝ ਆਈਆਂ ਹੋਣੀਆਂ। ਅਗਰ ਇਹ ਤਿੰਨੋਂ ਚੀਜ਼ਾਂ ਤੁਸੀਂ ਆਪਣੀ ਜ਼ਿੰਦਗੀ 'ਚ ਕੱਢ ਦਿੰਦੇ ਹੋ, ਤੁਹਾਡੇ ਘਰ ਦੇ ਵਿੱਚ ਉਸੇ ਟਾਈਮ ਹੀ ਜਿਹੜਾ ਹੈਗਾ, ਜਿਵੇਂ ਉਹ ਸੰਤ ਮਹਾਂਪੁਰਸ਼ਾਂ ਨੇ ਕੀਤਾ, ਉਸੇ ਟਾਈਮ ਹੀ ਉਸੇ ਵਕਤ ਘਰ ਦੇ ਵਿੱਚ ਸੁੱਖ ਆ ਜਾਣਗੇ, ਘਰ ਵਿੱਚ ਉਸੇ ਟਾਈਮ ਹੀ ਦੁੱਖਾਂ ਦਾ ਜਿਹੜਾ ਅੰਤ ਹੋ ਜੂ। ਕਿਉਂਕਿ ਦੁੱਖ ਜਿਹੜੇ ਆ ਨਾ, ਉਹ ਅੱਧ ਤੋਂ ਜ਼ਿਆਦਾ ਤਾਂ ਅਸੀਂ ਆਪ ਹੀ ਖੱਟੇ ਹੋਏ ਨੇ। ਇੱਕ ਤਾਂ ਦੁੱਖ ਉਹ ਹੁੰਦਾ ਜੋ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ, ਜਿਵੇਂ ਕਿਸੇ ਨੂੰ ਕੋਈ ਰੋਗ ਹੈ, ਕੋਈ ਬਿਮਾਰੀ ਹੈ, ਹਨਾ। ਇੱਕ ਦੁੱਖ ਹੈ ਜਿਹੜਾ ਬਸ ਅਸੀਂ ਬੇਫਾਲਤੂ ਦਾ ਬਣਾਇਆ ਹੋਇਆ। ਦੇਖੋ, ਜੇ ਕੋਈ ਕਰੋੜਪਤੀ ਆ, ਰੋਟੀ ਉਹਨੇ ਵੀ ਦਾਲ ਰੋਟੀ ਖਾਣੀ ਆ, ਦਾਲ ਸਬਜ਼ੀ ਖਾਣੀ ਆ, ਉਹ ਵੀ ਰੋਜ਼ ਬਾਹਰ ਦਾ ਤਾਂ ਨਹੀਂ ਖਾ ਸਕਦਾ। ਜੇ ਕੋਈ ਗਰੀਬ ਹੈ, ਰੋਟੀ ਉਹਨੇ ਵੀ ਦਾਲ ਰੋਟੀ ਖਾਣੀ ਹੈ। ਸੋ ਫਰਕ ਬਸ ਆਪਣੇ ਦਿਮਾਗਾਂ ਵਿੱਚ ਪਿਆ ਹੋਇਆ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।